ਸਤਿ ਸ਼੍ਰੀ ਅਕਾਲ ਕਰੋ। ਡਾਈਪਰ ਛੱਡ ਕੇ, ਡਾਈਪਰ ਛੋੜ ਕੇ ਪੁੱਤ, ਡਾਈਪਰ ਉੱਥੇ ਰੱਖ ਕੇ ਚੰਗੀ ਤਰ੍ਹਾਂ ਕਰੋ ਸਤਿ ਸ਼੍ਰੀ ਅਕਾਲ। ਉੱਥੇ ਖੜੀ ਹੋ ਕੇ ਸਤਿ ਸ਼੍ਰੀ ਅਕਾਲ ਕਰੋ। ਡਾਈਪਰ ਛੱਡ ਕੇ, ਡਾਈਪਰ ਮੈਨੂੰ ਦੇ ਦਿਓ, ਮੰਮਾ ਨੂੰ। ਡਾਈਪਰ ਮੰਮਾ ਨੂੰ ਫੜਾਓ ਨਾ। ਸਤਿ ਸ਼੍ਰੀ ਅਕਾਲ ਕਰੋ। ਬੋਲ ਕੇ ਦੱਸ ਫਿਰ। ਸਤਿ ਸ਼੍ਰੀ ਅਕਾਲ ਬੋਲ ਕੇ ਦੱਸੋ। ਜੱਪੂ ਕਿੱਥੇ ਗਿਆ ਸੀ? ਕਿੱਥੇ ਦਰਸ਼ਨ ਕਰਨ ਗਿਆ ਸੀ? ਵਾਹਿਗੁਰੂ ਦੇ ਕਿੱਥੇ ਗਿਆ ਸੀ ਜੱਪੂ ਦਰਸ਼ਨ ਕਰਨ? ਦੱਸ ਦਿਓ ਸਾਰਿਆਂ ਨੂੰ ਕਿ ਮੈਂ ਨਾ ਵਾਹਿਗੁਰੂ ਦੇ ਦਰਸ਼ਨ ਕਰਨ ਗਿਆ ਸੀ, ਕਿੰਨੇ ਗੁਰਦੁਆਰੇ ਘੁੰਮ ਕੇ ਆਇਆ ਵਾਂ। ਦੱਸੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਕੱਲ੍ਹ ਅਸੀਂ ਗਏ ਸੀ ਉੱਥੇ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਕਰਨ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ। ਦੋ ਗੁਰਦੁਆਰਿਆਂ 'ਚ ਅਸੀਂ ਜਾ ਨਹੀਂ ਸਕੇ ਕਿਉਂਕਿ ਇੱਕ ਤੇ ਜਪਨੂਰ ਵੀ ਥੱਕ ਗਈ ਸੀ ਤੇ ਮੈਂ ਵੀ ਥੱਕ ਗਈ ਸੀ ਤੇ ਮੈਂ ਫਿਰ ਬੱਸ 'ਚੋਂ ਉਤਰੀ ਨਹੀਂ, ਨਾ ਹਰਜੀਤ ਉਤਰੇ, ਬਾਕੀ ਸਾਰੀ ਸੰਗਤ ਗਏ ਸੀ ਦਰਸ਼ਨ ਕਰਨ ਵਾਸਤੇ। ਤੇ ਕਿਉਂਕਿ ਇੱਕ ਤੇ ਹਨੇਰਾ ਪੈ ਗਿਆ, ਸਾਡੇ ਦੋ ਗੁਰਦੁਆਰੇ ਹਜੇ ਵੀ ਰਹਿ ਗਏ ਸੀ ਤੇ ਅਸੀਂ ਗਏ ਨਹੀਂ। ਬਾਕੀ ਇੱਕੋ ਦਮ ਹੀ ਸਲਾਹ ਬਣੀ ਸੀ ਇੱਥੇ ਜਾਣ ਦੀ, ਮਹੀਨਾ ਡੇਢ ਪਹਿਲੇ ਹੀ ਇੰਨਾ ਕਹਿ ਤਾ ਸੀ ਕਿ ਅਸੀਂ ਸ਼ਾਇਦ ਜਾਵਾਂਗੇ ਤੇ ਉੱਥੇ ਲੈ ਕੇ ਫਿਰ ਗਏ, ਸਾਰੀ ਬੱਸ ਇਕੱਠੀ ਹੋ, ਸੰਗਤ ਇਕੱਠੀ ਕਰਕੇ ਇੱਕ ਬੱਸ ਕੀਤੀ। ਬਾਕੀ ਉਸ ਤੋਂ ਬਾਅਦ ਸਾਰਿਆਂ ਨੂੰ ਥਕਾਵਟ ਹੋਈ ਪਈ ਹੈ, ਸਾਡੇ ਭਾਜੀ ਨੂੰ ਵੀ, ਜਪਨੂਰ ਵੀ। ਜੱਪੂ ਕਿੱਥੇ ਗਿਆ ਸੀ? ਦੱਸ ਦਿਓ ਸਾਰਿਆਂ ਨੂੰ। ਨਹੀਂ ਦੱਸਣਾ? ਓਏ, ਬਚਾਅ ਹੋ ਗਿਆ, ਬਚ ਗਿਆ, ਬਚ ਗਿਆ, ਖੜਾ ਹੋ ਜਾ। ਇੱਕ ਤੇ ਐਸੀ ਹੈ ਨਾ, ਜਦੋਂ ਗਿਰ ਜਾਂਦੀ ਹੈ ਨਾ, ਉੱਠਦੀ ਨਹੀਂ। ਹਾਂ, ਹੁਣ ਸਹਾਰਾ ਪਿਆ ਹੈ ਨਾ, ਤਾਂ ਉੱਠਦੀ ਹੈ। ਇਹ ਡਾਈਪਰ ਕੋਈ ਕਾਕਾ ਹੈ? ਦੱਸਿਓ ਜਰਾ। ਕਾਕਾ ਕਿੱਥੇ ਜੱਪੂ ਦਾ? ਜੱਪੂ ਦਾ ਕਾਕਾ ਕਿੱਥੇ ਹੈ? ਤੁਹਾਡੇ ਭਾਜੀ ਨਾ ਵਲੋਗ ਦੇਖ ਰਹੇ ਨੇ, ਵੇਖੋ। ਉੱਥੋਂ ਦੀ ਆ ਕੇ ਅਸੀਂ ਜਦੋਂ ਬਣਾਇਆ, ਵੀਡੀਓ ਬਣਾਈ ਤੇ ਚਲੋ ਆਏ ਤੇ ਅਸੀਂ ਕਾਫੀ ਰਾਤ ਸੀ ਤੇ ਅਗਲੇ ਦਿਨ ਆਪਾਂ ਵੀਡੀਓ ਬਣਾਈ ਏ। ਥਕਾਵਟ ਹੋ ਗਈ ਸੀ ਕਾਫੀ। ਨਹੀਂ, ਇਹ ਸਿਰ ਤੇ ਥੋੜਾ ਪਾਈਦਾ ਜਪਨੂਰ, ਹੈਂ? ਇਹ ਸਿਰ ਤੇ ਪਾਈਦਾ? ਚੀਜ਼ੀ ਨਹੀਂ ਹੈਗੀ ਉੱਥੇ। ਅੱਛਾ, ਆ ਮੈਂ ਦਵਾਂ, ਆ ਗੋਲੀ ਦੋ। ਆ ਮੈਂ ਦਵਾਂ। ਮੈਨੂੰ ਦੇ ਦਿਓ, ਇੱਥੇ ਲਗਾ ਦਿਓ, ਢੱਕਣ ਲਗਾ ਦਿਓ, ਕੈਪ ਕਰ ਦਿਓ ਇਹਨੂੰ, ਬੰਦ ਕਰ ਦਿਓ। ਆਪੇ ਨਹੀਂ, ਮੈਂ ਆਪੇ ਕਰੂੰਗੀ। ਜੱਪੂ, ਬੈਗ ਨੂੰ ਇੱਧਰ ਹੀ ਧਰ ਦਿਓ। ਅਸੀਂ ਅੱਜ ਨਾ ਸਰਦੀਆਂ ਦੀ ਸਫਾਈਆਂ ਕਰ ਰਹੇ ਹਾਂ। ਸਾਰੀਆਂ ਕੱਪੜੇ ਰੱਖਤੇ ਨੇ, ਬਹੁਤ ਮੁਸ਼ਕਿਲ ਨਾਲ ਕਹਿ ਕਹਿ ਕੇ ਤੁਹਾਡੇ ਭਾਜੀ ਨੂੰ ਲਾਇਆ ਕਿ ਕੰਮ ਕਰੋ। ਜੈਕਟ ਰੱਖਣੀ
ਜ਼ੋਰ ਨਹੀਂ ਲਾਉਣਾ ਉਹਦੇ ਤੇ, ਜ਼ੋਰ ਬਹੁਤ ਲੱਗਦਾ ਗਾ ਢੱਕਣ ਖੋਲ੍ਹਣ ਤੇ।
ਨਹੀਂ, ਉਹ ਤਾਂ ਮੈਂ ਖੋਲ੍ਹ ਦਿੰਦੀ ਹਾਂ।
ਖੁੱਲ੍ਹ ਗਿਆ।
ਮੈਂ ਕੀ ਕਹਿ ਰਹੀ ਸੀ, ਉਹ ਤੁਹਾਡੀ ਕਾਲੀ ਜੈਕਟ ਰੱਖਦਾਂ?
ਹਾਂ।
ਕਾਲੀ।
ਗਰੇ ਗਰੇ ਧੋਣ ਵਾਲੀ ਆ, ਗਰੇ ਮਾੜੀ ਜਿਹੀ ਧੋਣ।
ਇਹ ਚੱਕਿਓ ਜਰਾ, ਇਹਦੇ ਨੀਚੇ ਕੀ ਪਿਆ ਏ? ਆਹ ਸਾਰਾ ਥੈਲਾ ਜਿਹਾ ਚੱਕਿਓ।
ਇਹ ਤਾਂ ਖੇਸ ਤੇ ਕੰਬਲ ਜੇ ਆ।
ਨਹੀਂ, ਇਹਦੇ ਨੀਚੇ ਕੀ ਹੈ? ਕੋਈ ਉਹ ਤੇ ਨਹੀਂ ਹੈ?
ਟਾਵਲ ਆ।
ਜਪਨੂਰ ਦਾ ਟਾਵਲ ਉੱਪਰ ਕਰ ਦਿਓ। ਇੱਧਰ ਕਰ ਦਿਓ।
ਪਿਆ ਰਹਿਣ ਦੇ, ਕਿਹੜਾ ਲੈਣਾ।
ਨਹੀਂ, ਮੈਂ ਕਿਹਾ ਉੱਪਰ ਕਰ ਦਿਓ ਬਸ। ਜਪਨੂਰ ਆਪਣਾ ਸਮਾਨ ਲੈ ਕੇ ਬੈਠੀ ਹੋਈ ਹੈ ਕਿ ਮੈਨੂੰ ਖੋਲ ਕੇ ਦੋ ਸਮਾਨ।
ਇੱਧਰ ਤਾਂ ਨਹੀਂ ਕੋਈ ਟੀ-ਸ਼ਰਟ ਰਹਿੰਦੀ?
ਦੇਖ ਲਿਓ ਇੱਕ ਵਾਰੀ, ਵੈਸੇ ਹੋਣੀ ਨਹੀਂ, ਮੈਂ ਸਾਰੇ ਕੱਢ ਤੇ ਕੱਪੜੇ। ਨਹੀਂ ਹੈ, ਬਸ ਇਹਨੂੰ ਐਵੇਂ ਸਵਾਰਿਆ ਰਹਿਣ ਦੋ। ਹੁਣ ਤੇ ਇਹਦੇ ਨੀਚੇ ਕੱਪੜੇ ਕੁਪੜੇ ਕੱਢ ਲਏ ਗਰਮੀਆਂ ਦੇ, ਕੀ ਪਤਾ ਅਗਲੇ ਦਿਨ ਬਰਸਾਤ ਆ ਜੇ।
ਬਾਕੀ ਵਿਆਹ ਵੀ ਆ ਰਿਹਾ, ਤੁਹਾਨੂੰ ਪਤਾ ਹੈਗਾ।
ਵਿਆਹ ਵਾਸਤੇ ਕੱਪੜੇ ਕੱਢੇ ਨੇ ਕਿਉਂਕਿ ਦੀਵਾਨ 'ਚ ਰੱਖ ਦਿੰਦੇ ਸੀ।
14 ਤਰੀਕ ਦੀ ਬਰਾਤ ਆ ਨਾ?
ਹਾਂ, 14 ਦੀ ਬਰਾਤ ਹੈ।
ਅੱਜ ਕਿੰਨੀ ਆ?
ਅੱਜ 11 ਹੋ ਗਈ।
ਕੱਲ ਪਰਸੋਂ ਸੁਖਮਨੀ ਸਾਹਿਬ ਆ ਨਾ?
ਪਰਸੋਂ ਪਾਠ, ਪਰਸੋਂ ਹੀ ਜਾਗੋ।
ਹੂੰ।
ਜਾਗੋ ਤੇ ਜਾਵਾਂਗੇ, ਤੁਹਾਨੂੰ ਸਾਰਿਆਂ ਨੂੰ ਵਿਆਹ ਦਿਖਾਵਾਂਗੇ। ਸ਼ੋਪਿੰਗ ਕਰਨ ਜਾਣਾ ਅਜੇ, ਕੱਲ੍ਹ ਜਾਵਾਂਗੇ। ਅੱਜ ਤੇ ਮੈਨੂੰ ਐ ਚੱਲ ਘਰ ਦੇ ਕੰਮ ਕਰ ਲਈਏ ਤੇ ਉਸ ਤੋਂ ਬਾਅਦ ਫਿਰ ਉੱਥੇ ਨਿਪੜਾਂਗੇ ਜਾ ਕੇ, ਹਨਾ।
ਹੂੰ। ਵਿਆਹ ਤੋਂ ਬਾਅਦ ਪਾਰਟੀ, ਪਾਰਟੀ ਤੋਂ ਪਾਰਟੀ ਇੱਕ ਦਿਨ ਸੰਨ ਛੱਡ ਕੇ ਹਨਾ।
ਹਾਂ, ਪਾਰਟੀ ਦਾ ਇੱਕ ਦਿਨ। ਜੱਪੂ, ਐ ਨਹੀਂ ਲੈਣਾ ਪੁੱਤ।
16 ਦੀ ਪਾਰਟੀ ਹੋਊ, 15 ਦੀ ਗੈਪ ਪਾਉਣਾ।
ਛੁੱਟੀ ਹੈ, ਗੈਪ ਹੈ, ਛੁੱਟੀ ਹੈ, ਆਰਾਮ ਆਰਾਮ ਕਰਨ ਦਾ ਗੈਪ ਹੈਗਾ ਵਿੱਚ, ਕਿਉਂਕਿ ਥਕਾਵਟ ਹੋ ਜਾਂਦੀ ਹੈ ਵਿਆਹ ਤੇ, ਤੇ ਅਗਲੇ ਦਿਨ ਬਿਲਕੁਲ ਹੀ ਨਹੀਂ ਫਿਰ ਉੱਠਿਆ ਜਾਂਦਾ।
ਹਾਂ, ਸਾਡੇ ਵੀ ਐਂ ਹੋਇਆ ਸੀ ਵਿਆਹ ਵੇਲੇ।
ਜਿਵੇਂ ਅਸੀਂ ਗਏ ਆ ਯਾਤਰਾ ਕਰਨ।
ਹੂੰ। ਇੱਕ ਦੂਰ ਦੀ ਵਾਟ ਆ ਨਾ।
ਹਾਂ, ਦੂਰ ਹੈ ਨਾ, ਦੋਰਾਹੇ ਜਾਣਾ, ਲੰਘ ਕੇ ਗਏ ਸੀ, ਉੱਧਰ ਹੀ ਜਾਣਾ ਅਸੀਂ। ਜੱਪੂ, ਬਸ ਕਰੋ।
ਮੇਨ ਦੋਰਾਹੇ ਸ਼ਹਿਰ ਜਾਣਾ।
ਆਪਣੇ ਹੱਥੀਂ ਤੇ ਆਪ ਹੀ ਸਵਾਰਿਆ ਜਾਂਦਾ।
ਹਾਂ, ਉੱਥੇ ਤੱਕ ਹੀ ਜਾਣਾ ਬਸ। ਉਹ ਕਿਵੇਂ ਉਹ ਅਗਲੇ ਨੂੰ ਨਾ ਆਏਂ ਨਹੀਂ ਹੁੰਦਾ ਗਾ।
ਆਪਣਾ ਕਾਜ ਸਵਾਰੇ, ਆਪਣੇ ਹੱਥੀਂ ਆਪਣਾ ਕਾਜ ਸਵਾਰੇ, ਦੂਜੇ ਤੇ ਛੱਡ ਕੇ ਨਹੀਂ ਹੁੰਦਾ।
ਅਗਲੇ ਨੂੰ ਆਏਂ ਨਹੀਂ ਹੁੰਦਾ ਗਾ ਵੀ ਕਿਵੇਂ ਔਖੇ ਹੋ ਕੇ ਪੈਸੇ ਦਿੰਦੇ ਆ ਨਾ, ਵੀ ਅਸੀਂ ਕੰਮ ਵਧੀਆ ਕਰੀਏ ਹਨਾ, ਪਰ ਨਹੀਂ, ਇਹ ਸੋਚ ਹੈ ਨਹੀਂ।
ਹਾਂ, ਇਹ ਚੀਜ਼ ਨਹੀਂ ਭੱਜਣ ਵਾਲਾ ਕੰਮ ਕਰਦੇ ਨੇ।
ਹਾਂ,
ਆਪੇ ਚੀਜ਼ ਸਵਾਰੀ ਜਾਂਦੀ ਹੈ, ਕਿਸੇ ਤੇ ਡਿਪੈਂਡ ਨਹੀਂ ਕਰਨਾ ਚਾਹੀਦਾ।
ਮੈਂ ਤਾਂ ਆਪ ਨੂੰ ਕੰਮ ਕਰਨਾ ਚਾਹੀਦਾ, ਬਿਮਾਰੀ ਨਹੀਂ ਲੱਗਦੀ ਕੋਈ ਇਹ ਤਾਂ ਹੈ ਹੀ
ਸਿਹਤ ਵੀ ਸਹੀ ਰਹਿੰਦੀ ਹੈ। ਹੁਣ ਮੇਰਾ ਤਾਂ ਹੀ ਤੇ ਫਰਕ ਪਿਆ ਕਿ ਹਨਾ
ਗਿੱਲਾ ਵਾਲਾ ਸੀ ਤੇਰਾ।
ਮੈਂ ਉਹ ਪੌੜੀਆਂ ਤੇ ਸੱਟ ਦਿੰਦੇ ਨਾ, ਉਹੀ ਪੋਚਾ ਲੱਗ ਜਾਣਾ ਸੀ।
ਨਹੀਂ, ਬਾਹਲਾ ਗਿੱਲਾ ਹੋ ਜਾਣਾ ਸੀ। ਪਾਉਣਾ ਤੇ ਡੁੱਲਿਆ ਵਾ ਪਾਣੀ ਅੱਗੇ ਉਹ ਬੂਟਿਆਂ ਤੋਂ ਪਾਉਂਦੇ ਤੋਂ ਡੁੱਲਿਆ ਵਾ ਪਾਉਣ ਜਿਵੇਂ ਥੱਲੇ।
ਉਹ ਗਮਲਾ ਲੈ ਕੇ ਆਣਾ ਉਹ ਵਾਲੇ ਦਾ। ਹਾਂ, ਚਲੋ ਇੱਥੋਂ ਤੱਕ ਲਾ ਦਿਓ, ਬਾਕੀ ਮੈਂ ਅੱਗੇ ਲਾ ਲੂੰਗੀ। ਜੇ ਤੁਸੀਂ ਆਂਦੇ ਆਂਦੇ ਲਾ ਹੀ ਰਹੇ ਹੋ ਫਿਰ। ਪਾਣੀ ਦੇਵਾਂ ਹੋਰ?
ਮੈਂ ਥੱਲੇ ਆਉਣਾ ਹੀ ਆ, ਲਾਈ
ਫਿਰ ਲਾ ਦਿਓ, ਪੌੜੀਆਂ ਦਾ ਕੰਮ ਨਾ, ਬਾਕੀ ਮੈਂ ਸਾਰਾ ਕੰਮ ਪਿਆ ਅੱਜ ਸਾਡਾ।
ਪਾਣੀ ਤਾਂ ਬਹੁਤ ਆ।
ਜਪਨੂਰ ਨੂੰ ਹੁਣ ਮਸਾਂ ਸਵਾਇਆ ਤੇ ਕਿਉਂਕਿ ਪਹਿਲੇ ਆਪਾਂ ਸਰਦੀਆਂ ਦੇ ਅੱਗੇ ਸਰਦੀਆਂ ਦੇ ਕੱਪੜੇ ਵਗੈਰਾ ਰੱਖੇ ਤੇ ਆਹ ਤੇ ਤੁਹਾਨੂੰ ਪਤਾ ਹੀ ਹੈ ਕੰਮ ਹੁੰਦਾ, ਐ ਨਾ ਹੋਏ। ਬਾਕੀ ਮੈਂ ਰੱਖ ਇੱਕ ਇੱਕ ਜੋੜਾ ਸਭ ਦਾ ਰੱਖਿਆ ਬਸ ਬਾਹਰ, ਜਿਵੇਂ ਜਪਨੂਰ ਦਾ ਇੱਕ ਜੋੜਾ ਤੇ ਭਾਜੀ ਤੁਹਾਡੇ ਦਾ ਤੇ ਇੱਕ ਆਪਣਾ ਵਾ ਨਾ।
ਇਹ ਕੋਈ ਮਹਾਰਾਜ ਦੇ ਘਰ ਦਾ ਕੋਈ ਪਤਾ ਨਹੀਂ, ਉਹਦੇ ਰੰਗਾਂ ਨੂੰ ਹੀ ਚਾਹੀਦੇ ਆ।
ਕੋਈ ਨਹੀਂ ਪਤਾ ਪਰਮਾਤਮਾ ਦਾ ਕਿ ਕਿੱਥੇ ਕਿਹੜੇ ਰੰਗ ਦਿਖਾ ਦੇਣ। ਮੌਸਮ ਠੰਡਾ ਵੀ ਹੋ ਸਕਦਾ, ਜਿਸ ਹਿਸਾਬ ਨਾਲ ਧੁੱਪ ਮੱਠੀ ਮੱਠੀ ਨਿਕਲਦੀ ਹੈ ਤਾਂ ਕਰਕੇ। ਤੇ ਹੁਣ ਬਸ ਮੈਨੂੰ ਐ ਜਪਨੂਰ ਥੋੜ੍ਹਾ ਸੋ ਲਏ, ਉਸ ਤੋਂ ਬਾਅਦ ਮੈਂ ਜਦੋਂ ਉੱਠ ਜਾਏਗੀ, ਉਸ ਤੋਂ ਬਾਅਦ ਤੁਹਾਡੇ ਭਾਜੀ ਫੜ ਲੈਣਗੇ ਜਪਨੂਰ ਨੂੰ ਤੇ ਮੈਂ ਆਪਣੇ ਹੋਰ ਕੰਮ ਨਿਪਟਾ। ਆ ਜਾਓ ਤੁਸੀਂ ਹੁਣ।
ਹਨਾ ਪੁੱਤ? ਜਾ ਮੰਮਾ ਨੂੰ ਕਹ ਜਾ ਵੜਾ ਦਿੱਲੀ ਆਪਦੇ ਪੇਕੀ, ਲਾਇਆ 2 ਸਾਲ।
ਹਾਂ।
ਹੈਗਾ ਮੇਰਾ ਪੁੱਤ ਕੰਮ ਕਰਾਉਣ ਨੂੰ, ਹਨਾ ਜੱਪੇ?
ਤੁਹਾਨੂੰ ਹੁਣ ਲੋੜ ਥੋੜਾ ਮੇਰੀ, ਤਾਂ ਕਰਕੇ ਗੱਲਾਂ ਸੁਣਾਉਂਦੇ ਰਹਿੰਦੇ ਮੈਨੂੰ, ਹੋਰ ਕੀ ਹੈ।
ਲੈ ਲੈ ਲੈ, ਅੱਛਾ।
ਹੋਰ? ਹੋਰ ਸਾਹਮਣੇ ਬੋਲੋ ਜੋ ਬੋਲਣਾ।
ਜਾ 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 ਜਾ।
ਤਾਂ ਹੀ ਸਾਰਾ ਇੰਨਾ ਮੈਸੇਜ ਕਰਤਾ ਸਾਰਿਆਂ ਨੇ। ਰਮਨ ਵੀ ਹੁਣ ਹਰਜੀਤ ਵਾਂਗੂ ਹੋ ਗਈ ਬੋਲਣ ਚ। ਇਹ ਚੀਜ਼ ਦਾ ਵਾਕਿਆ 'ਚ ਫਰਕ ਪੈ ਗਿਆ ਮੇਰੇ।
ਕਾਹਦੇ ਚ?
ਤੁਹਾਡੀ ਬੋਲੀ ਬੋਲਣ ਲੱਗ ਗਈ ਹੁਣ।
ਮੈਂ ਮਾੜਾ ਯਾਰ ਆ ਭੁਰਦਾ ਯਾਰ।
ਜਿਵੇਂ ਤੁਸੀਂ ਬੋਲਦੇ ਉਵੇਂ ਹੀ ਚੱਲੀਦਾ ਹੁਣ। ਕੀ ਪੂਰੀ ਦਾ?
ਮੈਂ ਮਾੜਾ ਬੰਦਾ? ਮੇਰੇ ਵਰਗਾ ਬੰਦਾ ਤਾਂ ਨਾ ਮਿਲਣਾ ਨਹੀਂ ਤੈਨੂੰ, ਦੀਵਾ ਲਾ ਕੇ ਲੱਭੇਗੀ।
ਹਾਂ, ਹਾਈ ਫਾਈ। ਨਾ ਹਾਂ। ਕਿੱਥੇ ਗਿਆ ਜੱਪੂ? ਆ ਜਾ ਪੁੱਤ ਅੰਦਰ।
ਨਾਲੇ ਕਰੀ ਜਾਂਦੀ ਨੇ ਮੋਟੇ ਜੀ, 10 ਸਾਲ ਪਹਿਲਾਂ ਮਿਲ ਜਾਂਦੇ।
ਫਿਰ 10 ਸਾਲ ਪਹਿਲੇ ਲੜਾਈਆਂ ਸ਼ੁਰੂ ਹੋ ਜਾਣੀਆਂ ਸੀ, ਹੋਰ ਕੁਝ ਨਹੀਂ ਹੈ।
ਅੱਛਾ।
ਹੋਰ ਜਪਨੂਰ।
ਜਿੱਥੇ ਚਾ ਦੋ ਭਾਂਡੇ ਹੁੰਦੇ ਆ, ਉੱਥੇ ਖੜਕਦੇ ਰਹਿੰਦੇ ਆ। ਸਾਡਾ ਖੜਕਾਣਾ ਖੜਕਣਾ ਨਹੀਂ, ਮੈਨੂੰ ਬਹੁਤ ਵਧੀਆ ਲੱਗਦੇ ਆ, ਖੜਕਣੇ ਚਾਹੀਦੇ ਬਾਈ,
ਨਹੀਂ, ਮੈਨੂੰ ਖੜਕਾਣੇ ਚੰਗੇ ਨਹੀਂ ਲੱਗਦੇ ਭਾਂਡੇ। ਨਾ ਨਾ, ਮੈਨੂੰ ਤੇ ਕਹਿੰਦੇ ਮੈਨੂੰ ਨਹੀਂ ਚੰਗੇ ਲੱਗਦੇ।
ਪਰ ਖੜਕਣ ਪਿਆਰ ਨਾਲ, ਉਹਦੇ ਨਾਲ ਦੀ ਰੀਸ ਨਹੀਂ ਜਿਹੜੇ ਊਂ ਖੜਕਣੇ ਨਾ ਦੌਂਦੜਿੱਕੇ ਵਾਲੇ।
ਨਹੀਂ, ਇਹ ਧਮਕੀ ਤਾਂ ਤੁਸੀਂ ਬਥੇਰੀ ਵਾਰੀ ਦੇ ਚੁੱਕੇ ਹੋ ਮੈਨੂੰ।
ਉਹ ਨਹੀਂ।
ਜੇ ਮੰਮੀ ਹੁੰਦੇ ਜਾਂ ਮੰਮੀ ਡੈਡੀ ਹੁੰਦੇ, ਫਿਰ ਤੁਹਾਨੂੰ ਮੈਂ ਦੱਸਦੀ ਇਸ ਗੱਲ ਤੇ।
ਹੂੰ। ਅੱਛਾ ਅੱਛਾ, ਜੇ ਇੱਧਰ ਹੁੰਦੇ ਫਿਰ ਮੈਂ ਤੈਨੂੰ ਦੱਸਦਾ।
ਹਾਂ, ਫਿਰ ਮੈਂ ਹੋਰਾਂ ਵਾਂਗੂ ਬਣ ਜਾਣਾ ਸੀ।
ਹੂੰ
ਹੋਰਾਂ ਵਾਂਗੂ ਬਣ ਜਾਣਾ ਸੀ ਮੈਂ।
ਹੂੰ। ਦੇਖੋ ਜੀ, ਜਿਹੜੀ ਤੁਹਾਡੀ ਚੰਗੀ ਰਮਨ, ਉਹ ਮੈਨੂੰ ਧਮਕੀਆਂ ਦੇ ਰਹੀ ਹੈ।
ਚੰਗਾ ਹਰਜੀਤ ਵੀ, ਉਹ ਵੀ ਧਮਕੀਆਂ ਦੇ ਰਿਹਾ, ਐਵੇਂ ਹੀ ਕਹਿੰਦਾ। ਜਪਨੂਰ ਨੂੰ ਕੀ ਹੋਇਆ? ਕੀ ਹੋਇਆ ਪੁੱਤ? ਕਿੱਥੇ ਆ? ਬਾਥਰੂਮ 'ਚ ਆ, ਉੱਥੇ ਬਾਥਰੂਮ ਦੇ ਬਾਹਰ ਖੜੀ ਆ। ਆ ਜਾ, ਆ ਜਾ ਜੋਨੇ। ਓਏ ਮੇਰੀ ਗੁੱਗੋ ਮੁੱਗੋ, ਆਈ ਜੀ ਸੁੱਤਾ ਉੱਠਿਆ ਨਾ, ਆ ਜਾ। ਨੀਨੀਆਂ ਆਈਆਂ ਜੀ। ਹਾਂਜੀ, ਕਿੱਥੇ ਕਿੱਥੇ ਹੱਥ ਫੜ ਕੇ ਕਿੱਥੇ ਜਾਣਾ ਹੈ ਮੰਮਾ ਦਾ? ਯਸ਼ ਯਸ਼, ਹਾਂ, ਕਿੱਥੇ ਜਾਣਾ? ਬਾਹਰ ਤੇ ਮਾਊ ਹੈ, ਬਾਹਰ ਨਹੀਂ ਜਾਣਾ ਇਸ ਟਾਈਮ। ਹਾਂ, ਤੇ ਖੁੱਲਾ ਖੁੱਲਾ ਹੈ। ਮੈਂ ਤੇ ਜਾ ਰਹੀ ਬਹੁਤ ਅੰਦਰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਤੁਸੀਂ ਕੱਲ੍ਹ ਦੀ ਵੀਡੀਓ ਦੇਖੀ ਆ ਹਨਾ, ਜਿੰਨਾ ਕੁ ਅਸੀਂ ਹੋ ਸਕਿਆ ਦਰਸ਼ਨ ਤੁਹਾਨੂੰ ਕਰਾਤੇ। ਹਾਂ, ਇੱਕ ਗਲਤੀ ਮੈਂ ਮੰਨਦਾ ਗਾ ਜ਼ਰੂਰ ਕਿ ਤੁਹਾਨੂੰ ਨਾ ਕਈ ਭੈਣ ਭਰਾਵਾਂ ਦੇ ਭੈਣਾਂ ਦੇ ਕਮੈਂਟ ਆਏ ਆ ਕਿ ਅਸੀਂ ਤੁਹਾਨੂੰ ਮਿਲ ਲੈਂਦੇ, ਅਸੀਂ ਕੋਈ ਫਤਿਹਗੜ੍ਹ ਸਾਹਿਬ ਤੋਂ ਹੀ ਸੀਗੇ ਹਨਾ, ਕੋਈ ਨਾਲ ਦੇ ਸ਼ਹਿਰ ਤੋਂ ਸੀਗੇ ਜਾਂ ਪਿੰਡ ਤੋਂ ਸੀਗੇ ਹਨਾ। ਤੇ ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਮਿਹਰ ਕਰਨ, ਦੁਬਾਰਾ ਫੇਰ ਅਸੀਂ ਆਈਏ ਤੇ ਤੁਹਾਨੂੰ ਸਾਰਿਆਂ ਨੂੰ ਦੱਸ ਕੇ, ਇੱਕ ਦਿਨ ਪਹਿਲਾਂ ਦੱਸ ਕੇ ਆਵਾਂਗੇ। ਤੇ ਕੋਈ ਗੱਲ ਨਹੀਂ, ਮੇਲੇ ਗੇਲੇ ਜਿਉਂਦਿਆਂ, ਜੱਗ ਜਿਉਂਦਿਆਂ ਦੇ ਮੇਲੇ ਆ, ਹੈ ਨਾ। ਤੇ ਜਿਹੜੇ ਰਹਿ ਗਏ ਆ ਭੈਣ ਭਰਾ, ਹੈ ਨਾ, ਤੇ ਉਹਨਾਂ ਨੂੰ ਵੀ ਅਸੀਂ ਜ਼ਰੂਰ ਮਿਲਾਂਗੇ। ਬਾਕੀ ਮੈਂ ਨਾ ਜਿਹੜੇ ਰੋਸਟਰ ਵੀਰ ਆ, ਮੈਂ ਵੀਡੀਓ ਕਾਫੀ ਰੋਸਟਰ ਵੀਰਾਂ ਦੀਆਂ ਤੇ ਭੈਣਾਂ ਦੀਆਂ ਦੇਖਦਾ, ਹੈ ਨਾ। ਤੇ ਜਿਵੇਂ ਕਿ ਪੰਜਾਬ 1984 ਵਾਲੇ ਵੀਰ ਜੀ ਆ, ਹੈ ਨਾ, ਤੇ ਜੱਟ ਵੈਬ, ਹੈ ਨਾ। ਤੇ ਚਲੋ ਉਹ ਜਾਣੀ ਕਿ ਵੀ 1984 ਵਾਲੇ ਵੀਰ ਜੀ ਦੀਆਂ ਵੀਡੀਓ ਤਾਂ ਦੇਖਣ ਵਾਲੀਆਂ, ਜੱਟ ਵੈਬ ਵਾਲੀਆਂ ਭੈਣਾਂ ਦੇ ਨਹੀਂ ਵੇਖਣ ਵਾਲੀਆਂ ਹੁੰਦੀਆਂ, ਹੈ ਨਾ, ਜਿਹੜੀਆਂ ਸਾਡੇ ਨਾਲ ਜੁੜੀਆਂ, ਹੈ ਨਾ। ਤੇ ਬਾਕੀ ਵੀ ਉਹ ਸਹੀ ਕੰਮ ਕਰ ਰਹੇ ਆ, ਹੈ ਨਾ। ਮੈਂ ਤਾਂ ਜੱਟ ਵੈਬ ਵਾਲੇ ਵੀਰ ਨੂੰ ਕਿਹਾ ਸੀਗਾ ਵੀ ਵੀਰੇ, ਵੀ ਸਾਡੇ ਤੋਂ ਕੋਈ ਗਲਤੀ ਹੋਈ ਤੇ ਸਾਨੂੰ ਜ਼ਰੂਰ ਕਮੈਂਟ ਕਰਕੇ ਤੁਸੀਂ ਦੱਸਣਾ, ਹੈ ਨਾ। ਤੇ ਵੀ ਅਸੀਂ ਵੀ ਕੋਈ ਗਲਤੀ ਕਰਾਂਗੇ, ਹੈ ਨਾ। ਤੇ ਕਿਉਂਕਿ ਆਪਾਂ ਪੰਜਾਬ ਨੂੰ ਕੋਈ ਆਪਣੇ, ਕਿਉਂਕਿ ਅੱਗੇ ਹੀ ਨਸ਼ੇ ਨੇ ਬੇੜਾ ਗਰਕ ਕਰ ਰੱਖਿਆ ਆਪਣੇ ਪੰਜਾਬ ਦਾ, ਹੈ ਨਾ। ਤੇ ਵੀ ਇਹਨੂੰ ਬਚਾਓ ਜਿੰਨਾ ਬਚਾਇਆ ਜਾਂਦਾ, ਹੈ ਨਾ। ਬਹੁਤ ਵਧੀਆ ਕੰਮ ਕਰ ਰਹੇ ਆ ਵੀਰ। ਤੇ ਤਿੰਨ ਭੈਣਾਂ ਆ ਜਿਨ੍ਹਾਂ ਦੇ ਮੈਂ ਜਾਣੀ ਕਿ ਰੋਸਟਰ ਵੀਡੀਓ ਦੇਖਦਾ ਰਹਿੰਦਾ ਗਾ। ਤੇ ਜਿਵੇਂ ਵੀਰ ਹੈਗੇ 1984 ਵਾਲਾ ਹੋ ਗਿਆ, ਉਹ ਰੌਕੀ ਵੀਰ ਹੋ ਗਿਆ, ਹੈ ਨਾ। ਤੇ ਹੋਰ ਕਈ ਆ, ਇੱਕ ਬੂਟਾ ਗਾਲਾਂ ਕੱਢਦਾ ਕਈ ਆ, ਹੈ ਨਾ। ਤੇ ਬਾਕੀ ਇੱਕ ਸਾਡਾ ਨਾ ਇੰਸਟਾਗ੍ਰਾਮ ਤੇ ਬਹੁਤ ਸਾਰਾ ਵਾਇਰਲ ਹੋਇਆ ਸੀਗਾ, ਅਸੀਂ ਵਿਆਹ ਦੇ ਫੰਕਸ਼ਨ ਤੇ ਜਾ ਰਹੇ ਸੀਗੇ ਜਾਗੋ ਦੇ ਤੇ, ਤੇ ਸ਼ਾਰਟ ਵਾਇਰਲ ਹੋਇਆ ਸੀਗਾ, 23 ਮਿਲੀਅਨ, 24 ਮਿਲੀਅਨ ਦੇ ਕਰੀਬ ਚੱਲਿਆ ਪਿਆ ਉਹ, ਜਿਵੇਂ ਕਿ ਕਿਊਟ ਬੁਆਏ, ਠੀਕ ਹੈ, ਤੇ ਇੱਕ ਕਮਲਜੀਤ ਆ ਵੀਰ, ਉਹ ਪੱਗ ਬੰਨ੍ਹਦੇ ਆ, ਹੈ ਨਾ। ਤੇ ਇਹਨਾਂ ਨੇ ਉਹ ਸ਼ਾਰਟ ਪਾਇਆ ਸੀਗਾ ਤੇ ਕਈ ਭੈਣ ਭਰਾਵਾਂ ਨੂੰ ਤਾਂ ਇੰਝ ਲੱਗਿਆ ਵੀ ਇਹਨਾਂ ਨੂੰ ਵੀ ਗਲਤ ਬੋਲਣਗੇ ਇਹ, ਹੈ ਨਾ, ਕਿਉਂਕਿ ਉਹਨਾਂ ਦਾ ਕਮੇਡੀ ਵਾਲਾ, ਹਰੇਕ ਤੇ ਕਮੇਡੀ ਕਰਦੇ ਆ ਉਹ, ਜਿਹੜਾ ਕੋਈ ਗਲਤ ਕੰਮ ਕਰਦਾ ਉਹਨਾਂ ਤੇ ਕਮੇਡੀ ਕਰਕੇ ਵੀਡੀਓ ਪਾਉਣੀ ਆ ਉਹਨਾਂ ਨੇ, ਹੈ ਨਾ। ਤੇ ਚਲੋ ਉਹਨਾਂ ਦਾ ਵੀ ਕੰਮ ਆ ਬਾਈ, ਹੈ ਨਾ, ਤੇ ਉਹਨਾਂ ਦਾ ਕੰਮ ਆ ਸਮਝਾਉਣਾ, ਠੀਕ ਹੈ, ਆਪਣਾ ਕੰਮ ਆ ਸਮਝਣਾ, ਠੀਕ ਹੈ। ਜੇ ਨਾ ਸਮਝਾਂਗੇ ਤੇ ਚਲੋ ਹੌਲੀ ਹੌਲੀ ਆਪਾਂ, ਤੁਹਾਨੂੰ ਪਤਾ ਹੀ ਆ ਕੀ ਹੁੰਦਾ ਹਾਲ, ਹੈ ਨਾ। ਤੇ ਜਿਵੇਂ ਕਿ ਵੀ ਉਹ ਫਿਰ ਸਾਰੇ ਕਹਿਣ ਲੱਗ ਗਏ, ਜਦੋਂ ਉਹਨਾਂ ਨੇ ਕੀ ਕਿਹਾ ਗਾ ਸਾਡੇ ਬਾਰੇ, ਉਹਨਾਂ ਨੇ ਸਾਨੂੰ ਤੇ ਸਾਡੀ ਬੇਟੀ ਨੂੰ ਦੁਆਵਾਂ ਦਿੱਤੀਆਂ। ਜਿਵੇਂ ਕਿਊਟ ਬੁਆਏ, ਕਮਲਜੀਤ ਵੀਰ ਤੇ ਹੋਰ ਵੀ ਕਈ ਸਾਰੇ ਵੀਰਾਂ ਭੈਣਾਂ ਨੇ ਵੀ ਸਾਡਾ ਜਿਹੜੇ ਸ਼ਾਰਟ ਆ ਵਾਇਰਲ ਕੀਤੇ ਆ ਤੇ ਸਾਡੀ ਬੱਚੀ ਨੂੰ ਤੇ ਸਾਨੂੰ ਦੁਆਵਾਂ ਹੀ ਦਿੱਤੀਆਂ ਗੀਆਂ, ਹੈ ਨਾ। ਕੋਈ ਮੰਦਾ ਚੰਗਾ ਨਹੀਂ ਬੋਲਿਆ, ਕਿਉਂਕਿ ਲੋਕਾਂ ਨੂੰ ਐਂ ਲੱਗਿਆ ਸੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਵੀ ਇਹਨਾਂ ਨੂੰ ਵੀ ਗਲਤ ਬੋਲਣਗੇ ਇਹ, ਪਰ ਨਹੀਂ, ਸਾਨੂੰ ਕਿਸੇ ਨੇ ਕੋਈ ਗਲਤ ਨਹੀਂ ਬੋਲਿਆ, ਕਿਉਂਕਿ
ਸਾਰਿਆਂ ਦਾ ਇਸ ਵੱਲੋਂ ਦਿਲੋਂ ਧੰਨਵਾਦ ਹੈ, ਤੁਸੀਂ ਸਾਨੂੰ ਮੈਂ ਕਹਿੰਦੀ ਸਪੋਰਟ ਕੀਤੀ ਵਧੀਆ ਵਾਲੇ ਚ, ਕਿ ਅਗਰ ਗਲਤੀ ਹੁੰਦੀ ਹੈ ਬੋਲੀ ਤਾਂ ਹੋਏਗੀ, ਕਿਉਂਕਿ ਬੋਲੀ ਮੇਰੀ, ਮੈਨੂੰ ਪੰਜਾਬੀ ਪੂਰੀ ਨਹੀਂ ਆਉਂਦੀ ਬੋਲਣੀ, ਤੇ ਸ਼ਾਇਦ ਕਹਿ ਲਓ ਕਿ ਅਰਜੀ ਨਾ ਕਰਕੇ।
ਆਪਣਾ ਪਤਾ ਕੀ ਗੱਲ ਆ, ਸਪੋਰਟ ਕਰ ਰਹੇ ਆ। ਕਿ ਇੱਕ ਮੈਂ ਤੁਹਾਨੂੰ ਪਹਿਲੇ ਦੱਸ ਦਿੰਦਾ ਵੀ ਪਹਿਲਾਂ ਵੀ ਦੱਸਿਆ ਕਈਆਂ ਵੀਡੀਓ ਦੇ ਵਿੱਚ ਕਿ ਮੈਂ ਆਮ ਬਲੌਗਰ ਵਰਗਾ ਤਾਂ ਹੈ ਨਹੀਂ ਅਸੀਂ, ਵੀ ਅੰਦਰੋਂ ਕੁਛ ਹੋਰ ਅਤੇ ਬਾਹਰੋਂ ਕੁਛ ਹੋਰ, ਹੈ ਨਾ। ਅਤੇ ਤੁਸੀਂ ਮੇਰਾ ਸੁਭਾਅ ਵੀ ਚੰਗੀ ਤਰ੍ਹਾਂ ਜਾਣਦੇ ਹੀ ਆ, ਹੈ ਨਾ। ਆਪਾਂ ਜਿਹੜਾ ਆਪਣਾ ਆਦਰ ਮਾਣ ਕਰਦਾ ਆਪਣਾ, ਆਪਾਂ ਉਹਦਾ ਡਬਲ ਆਦਰ ਮਾਣ ਕਰਦੇ ਹਾਂ, ਹੈ ਨਾ। ਕਈ ਸਾਡੇ ਇੰਟਰਵਿਊ ਆਏ ਆ, ਪੋਡਕਾਸਟ ਆਏ ਆ, ਹੈ ਨਾ, ਅਤੇ ਆਪਾਂ ਕਦੇ ਪਿੰਡ ਵਾਲਿਆਂ ਬਾਰੇ ਬੁਰਾਈ ਨਹੀਂ ਕੀਤੀ, ਕਿਉਂਕਿ ਪਿੰਡ ਵਾਲੇ ਸਾਡਾ ਸਾਥ ਦਿੰਦੇ ਆ, ਪਿਆਰ ਕਰਦੇ ਆ ਸਾਨੂੰ, ਹੈ ਨਾ। ਅਤੇ ਅਸੀਂ ਪਿੰਡ ਵਾਲੇ ਬਾਰੇ ਜਾਂ ਕਿਸੇ ਰਿਸ਼ਤੇਦਾਰ ਬਾਰੇ ਕਿਵੇਂ ਬੋਲਾਂਗੇ, ਗਲਤ ਆ ਨਾ। ਅਤੇ ਚਲੋ ਦੋ ਚਾਰ ਬੰਦੇ ਹੁੰਦੇ ਆ, ਠੀਕ ਹੈ, ਅਤੇ ਉਹਨਾਂ ਦੀ ਆਪਾਂ ਪਰਵਾਹ ਨਹੀਂ ਕਰਦੇ ਹੁੰਦੇ, ਹੈ ਨਾ, ਅਤੇ ਕਰਨੀ ਵੀ ਨਹੀਂ ਚਾਹੀਦੀ ਗੀ।
ਸਾਰੇ ਚੰਗੇ ਵੀ ਨਹੀਂ ਮਿਲਦੇ ਤੇ ਸਾਰੇ ਮਾੜੇ ਵੀ ਨਹੀਂ ਮਿਲਦੇ, ਗੱਲ ਇਹ ਹੁੰਦੀ ਹੈ, ਹੋਰ ਤੇ ਕੋਈ ਨਹੀਂ ਹੈ।
ਸਾਰੇ ਚੰਗੇ ਵੀ ਨਹੀਂ ਮਿਲਦੇ, ਸਾਰੇ ਮਾੜੇ ਵੀ ਨਹੀਂ ਮਿਲਦੇ, ਹੈ ਨਾ। ਹੁਣ ਜਿਵੇਂ ਪੋਡਕਾਸਟ ਆਈ ਸੀ ਸਾਨੂੰ, ਹੈ ਨਾ, ਅਤੇ ਮੋਹਾਲੀ ਤੋਂ ਫੋਨ ਆਇਆ ਸੀਗਾ, ਕਹਿੰਦੇ ਤੁਹਾਡਾ ਪੋਡਕਾਸਟ ਆ। ਅਸੀਂ ਕਿਹਾ ਵੀ ਅਸੀਂ ਗੱਡੀ ਵਾਲੇ ਨੂੰ ਪੁੱਛਿਆ ਗਾ, ਉਹ ਕਹਿੰਦਾ 5000 ਰੁਪਈਆ, 4500 ਰੁਪਈਆ ਮੰਗਿਆ, ਹੈ ਨਾ।
ਸਾਨੂੰ ਜਾਣਾ ਬੜਾ ਮੁਸ਼ਕਿਲ ਹੈ ਉੱਥੇ ਦੂਰ।
ਅਸੀਂ ਕਿਹਾ ਵੀ ਸਾਡਾ ਇੰਨਾ ਬਜਟ ਹੈ ਨਹੀਂ, ਕਿਉਂਕਿ ਅਸੀਂ ਮਰੂ ਮਰੂ ਵੀ ਨਹੀਂ ਕਰਦੇ ਗੇ, ਹੈ ਨਾ, ਅਤੇ ਘਰ ਦਾ ਗੁਜ਼ਾਰਾ ਸਾਡਾ ਵਧੀਆ ਚੱਲੀ ਜਾਂਦਾ ਗਾ, ਹਾਂ।
ਹਾਂ, ਮਤਲਬ ਬੈਲੈਂਸ ਬੈਲੈਂਸ ਬਣਾ ਕੇ ਜਾਈਦਾ ਕਿ ਬਹੁਤ ਹੀ ਹੁਣ ਕਹੀਏ ਕਿ ਮੈਂ ਇੱਕ ਪਾਸੇ 5000 ਲਾ ਦਾਂ ਤੇ ਮੈਨੂੰ ਤਾਂ ਕੋਈ ਫਾਇਦਾ ਨਹੀਂ ਨਾ, ਮੈਂ ਆਪਣਾ ਹਰ ਕੋਈ ਦੇਖ ਕੇ ਚੱਲਦਾ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਵੀਰੇ ਵੀ ਤੁਸੀਂ ਜੇ ਪੋਡਕਾਸਟ ਕਰਨਾ ਹੀ ਆ, ਠੀਕ ਹੈ, ਪੋਡਕਾਸਟ ਕਰਨਾ, ਸਾਡੇ ਘਰੇ ਆ ਜਾਓ ਸਾਡੇ ਤੋਂ, ਹੈ ਨਾ, ਅਤੇ ਇੱਥੇ ਆ ਕੇ ਨਾਲੇ ਚਾਹ ਪਾਣੀ ਪਿਆਵਾਂਗੇ, ਪੂਰਾ ਆਦਰ ਮਾਣ ਕਰਾਂਗੇ, ਹੈ ਨਾ।
ਸਾਨੂੰ ਐ ਸੀ ਕਿ ਚਲੋ
ਅਤੇ ਬਾਕੀ ਵੀ ਅਸੀਂ ਐਂ ਨਹੀਂ ਕਹਿੰਦੇ ਕਿ ਵੀ ਸਾਨੂੰ ਪੈਸੇ ਚਾਹੀਦੇ ਆ ਜਾਂ ਪੋਡਕਾਸਟ ਦੇ, ਹੈ ਨਾ। ਚਲੋ ਖਰਚਾ ਹੁੰਦਾ ਗੱਡੀ ਦਾ, ਗੱਡੀ ਨੂੰ ਆਪ ਕਰਾ ਕੇ ਦੇ ਦੇਣ ਗੱਡੀ ਸਾਨੂੰ, ਠੀਕ ਹੈ, ਅਤੇ ਉਹਦੇ ਵਿੱਚ ਤਾਂ ਕੋਈ ਹੈ ਨਹੀਂ ਗਾ। ਰਮਨ ਕਹਿੰਦੀ ਤੁਸੀਂ ਗਲਤ ਬੋਲ ਰਹੇ ਆ, ਤੁਸੀਂ ਜਾਣੀ ਕਿ ਵੀ ਉਹਨਾਂ ਦੀ ਇਨਸਲਟ ਕਰ ਰਹੇ ਆ। ਇਨਸਲਟ ਮੈਂ ਕਿਸੇ ਦੀ ਨਹੀਂ ਕਰ ਰਿਹਾ ਗਾ, ਨਾ ਮੈਂ ਕਿਸੇ ਨੂੰ ਗਲਤ ਬੋਲ ਰਿਹਾ ਗਾ, ਹੈ ਨਾ। ਅਤੇ ਇਹ ਇੱਕ ਵੀ ਇੱਕ ਮੈਂ ਫੂੰ ਫਾਂ ਵਾਲਾ ਬੰਦਾ ਹੈ ਨਹੀਂ ਗਾ, ਨਾ ਮੈਨੂੰ ਕਰਨੀ ਆਉਂਦੀ ਆ, ਠੀਕ ਹੈ, ਘਰ ਦਾ ਗੁਜ਼ਾਰਾ ਮਸਾਂ ਚੱਲਦਾ ਸਾਡਾ ਤਾਂ। ਹਾਂ, ਜਿਹਨੇ ਪੋਡਕਾਸਟ ਕਰ ਹਾਂ, ਜੇ ਨੇੜੇ ਹੁੰਦਾ, ਮੋਗੇ ਸ਼ਹਿਰ ਹੁੰਦਾ ਜਾਂ ਬਾਘੇ ਪੁਰਾਣੇ ਹੁੰਦਾ, ਹੈ ਨਾ, ਅਤੇ ਭਗਤਾ ਹੁੰਦਾ, ਫਿਰ ਮੈਂ ਬਾਈਕ 'ਤੇ ਵੀ ਜਾ ਵੜਦਾ, ਕੋਈ ਨੋ ਟੈਨਸ਼ਨ, ਠੀਕ ਹੈ। ਵੀ ਹੁਣ ਮੋਹਾਲੀ ਕਿਹੜਾ ਜਾਵੇ ਗੱਡੀ ਕਰਕੇ, ਹੈ ਨਾ, ਅਤੇ ਕੋਈ ਆਪਾਂ ਕਿਹੜਾ ਕਿਸੇ ਦਾ ਕੁਛ ਦੇਣਾ ਗਾ ਵੀ, ਹੈ ਨਾ, ਜ਼ਰੂਰੀ ਤਾਂ ਨਹੀਂ ਪੋਡਕਾਸਟ ਹੀ ਕਰਨੀ ਆ, ਠੀਕ ਹੈ। ਅਤੇ ਜ਼ਰੂਰੀ ਨਹੀਂ ਹੁੰਦਾ ਗਾ ਵੀ ਪੋਡਕਾਸਟ ਨਹੀਂ ਅੱਗੇ ਵਧਣਾ ਗਾ। ਤੁਹਾਡੇ ਵਰਗੇ ਭੈਣ ਭਰਾ ਬਥੇਰੇ ਆ ਸਾਥ ਦੇਣ ਵਾਲੇ, ਠੀਕ ਹੈ, ਅਤੇ ਤੁਸੀਂ ਸਾਥ ਦਿੰਦੇ ਰਹੋਗੇ, ਅਸੀਂ ਅੱਗੇ ਵਧਦੇ ਰਹਾਂਗੇ। ਜਿਹਨੇ ਪੋਡਕਾਸਟ ਕਰਨੀ ਹੈ ਤਾਂ ਤੁਹਾਨੂੰ ਪਤਾ ਹੀ ਆ ਸਾਡੀ ਹਾਲਤ ਕੀ ਹੈ, ਹੈ ਨਾ, ਅਤੇ ਬੱਚੇ ਨੂੰ ਵੀ ਸਾਂਭਣਾ ਮੁਸ਼ਕਲ ਹੈ। ਹੁਣ ਇੱਕ ਕੜਿਆਲ ਆ ਪੋਡਕਾਸਟ ਹੋਈ ਸੀ ਸਾਡੀ, ਉੱਥੇ ਜਪਨੂਰ ਨੂੰ ਇੱਕ ਮੁੰਡੇ ਨੇ ਜਪਨੂਰ ਨੂੰ ਸੰਭਾਲਿਆ ਅਤੇ ਦੂਜੇ ਨੇ ਸਾਡੀ ਪੋਡਕਾਸਟ ਕੀਤੀ, ਠੀਕ ਹੈ। ਅਤੇ ਹੁਣ ਸਾਨੂੰ ਇੱਕ ਜਣਾ ਨਾਲ ਵੀ ਲੈ ਕੇ ਜਾਣਾ ਪਊਗਾ, ਕਿਉਂਕਿ ਜਪਨੂਰ ਜਪਨੂਰ ਜਿਹਦੀ ਭੇਤੀ ਆ ਉਹਦੇ ਕੋਲ ਹੀ ਇਹਨੇ ਜਾਣਾ, ਦੂਜੇ ਬੰਦੇ ਕੋਲ ਜਾਣਾ ਨਹੀਂਗਾ, ਹਨਾ। ਤੇ ਗਾਂਹ ਕਿਸੇ ਨੂੰ ਕਹਿਣਾ ਵੀ ਪਊਗਾ, ਭੈਣ ਭਰਾ ਨੂੰ, ਜਾਂ ਆਪਦੀ ਭੈਣ ਨੂੰ ਲੈ ਕੇ ਜਾਵਾਂਗੇ ਜਾਂ ਕਿਸੇ ਨੂੰ ਹੋਰ ਲੈ ਕੇ ਜਾਵਾਂਗੇ, ਹਨਾ, ਕਿਸੇ ਨੂੰ ਵੀ ਲੈ ਕੇ ਜਾਵਾਂਗੇ। ਤੇ।